ਜਿਹੜਾ ਜਿਹੜਾ ਸਮਾਨ ਦਿੱਲੀ ਤੋਂ ਆ ਰਿਹਾ ਸੇਮ ਮੁੱਖ ਮੰਤਰੀ ਪੱਤਰਕਾਰਾਂ ਦੇ ਪੁੱਛ ਗਏ ਆ ਕੁਝ ਲੋਕ ਖੀਰ ਰੱਖੇ ਨੇ ਫੇਸਬੁੱਕ ਦੇ ਵਿਦਵਾਨ ਜੀ ਖੀਰ ਰੱਖੇ ਨੇ ਕੁਝ ਮੁੱਠੀ ਵਰਗੀ ਪਾਈ ਹੋਈ ਉਹਨਾਂ ਨੇ ਉਹ ਕਹਿੰਦਾ ਜੀ ਟੈਂਟ ਜਿਹੜਾ ਦਿੱਲੀ ਤੋਂ ਆਇਆ ਦੇਖੋ ਇਹ ਹੈਰਾਨੀ ਦੀ ਗੱਲ ਹੈ ਮੁੱਖ ਮੰਤਰੀ ਪੰਜਾਬ ਦੇ ਤਾਂ ਹੈ ਨਹੀਂ ਸਰਕਾਰ ਤਾਂ ਬਾਹਰ ਚੱਲੀ ਜਾਂਦੀ ਹੈ ਅਸਲੀ ਮੁੱਖ ਮੰਤਰੀ ਤਾਂ ਕੇਜਰੀ ਵਾਲਾ ਹੈ ਇਹਨੂੰ ਤਾਂ ਪੁੱਛਦਾ ਹੀ ਨਹੀਂ ਮੈਂ ਹੈਰਾਨ ਹੈ ਬੰਦੇ ਦੀ ਐਂਹੀ ਵੀ ਇਹਨੇ ਆਪਣੇ ਆਪ ਨੂੰ ਕਿਸ ਤਰ੍ਹਾਂ ਬਣਾਈ ਕੀ ਲੋਕੀਏ ਮੈਂ ਕਿੱਥੇ ਸਭ ਕਿੱਥੇ ਸਰ ਅਮਿਤ ਜੀ ਆ ਰਹੇ ਜਿਵੇਂ ਹੜਾਈ ਆ ਇਹਨਾਂ ਕੋ ਰਿਪੋਰਟ ਮੰਗੀ ਸੀ ਇਹ ਰਿਪੋਰਟ ਬਾਕੀ ਤੱਕ ਮੁੰਡੇ ਕੋੜੀ ਤੱਕ ਨਹੀਂ ਹੋਈ ਕੀ ਕਹਿਣਾ ਚਾਹੀਦਾ ਬਹੁਤ ਵੱਡੀ ਇੰਨੀ ਦੀ ਕਮੀ ਨਲੈਕੀ ਹੈ ਤੁਸੀਂ ਪੈਸੇ ਮੰਗੋ ਉਹਨਾਂ ਨੇ ਆਪ ਕਿਹਾ ਜੀ ਸਾਨੂੰ ਤਾਂ ਕੁਝ ਮੰਗਿਆ ਹੀ ਨਹੀਂ ਕੀ ਕੱਲੇ ਨੰਬਰ ਕਹਿਣ ਦਾ ਲੋੜ ਨਹੀਂ ਪੂਰੀ ਰਿਪੋਰਟ ਹੁੰਦੀ ਹੈ ਜਦੋਂ ਵੀ ਕੋਈ ਹੜਾਉਂਦੇ ਆ ਨੁਕਸਾਨ ਹੁੰਦਾ ਸਟੇਟ ਦਾ ਫੰਡ ਵੀ ਹੱਥ ਦੇ ਤੇ ਇੱਕ ਭੇਜੀ ਹੁੰਦੀ ਹੈ ਸਰਕਾਰ ਨੂੰ ਉਹਦੇ ਬੇਸਿਸ ਤੇ ਉਹ ਪੈਸਾ ਆਉਂਦਾ ਹੈ ਐਨੇ ਐਕਟ ਨਹੀਂ ਦੇ ਬੋਰਡ ਮੈਂ ਦੀ ਹੁਣ ਵੀ ਜਿਹੜੀ ਭੇਗੀ ਹੈ 10000 ਰੁਪਏ ਦੀ ਐਵੇਂ ਬਣਾ ਕੇ ਡਿਟੇਲ ਰਿਪੋਰਟ ਨਹੀਂ ਤਾਈਓ ਇਹਨਾਂ ਦੀ ਨਲਾਇਕੀ ਕਰਕੇ ਫਲੱਡ ਆਇਆ ਤੇ ਅੱਜ ਰਫੂ ਮਾਫਦਾਰ ਨਹੀਂ ਮਿਲਣਾ ਸੈਂਟਰ ਤੋਂ ਇਹਨਾਂ ਦੀ ਨਲਾਇਕੀ ਕਰ ਸਰ ਅੱਜ ਜਿਹੜੀ ਫਲੱਡ ਵੀ ਪਾਕਿਸਤਾਨ ਜਿਹੜਾ ਸਮਾਰ ਦਿੱਲੀ ਤੋਂ ਆ ਰਿਹਾ ਤੇ ਮੁੱਖ ਮੰਤਰੀ ਪੱਤਰਕਾਰਾਂ ਦੇ ਪੁੱਛ ਗਏ ਤੁਸੀਂ ਤੁਹਾਡਾ ਕੀ ਕਹਾ ਇਸ ਤੇ ਦੇਖੋ ਇਹ ਹੈਰਾਨੀ ਦੀ ਗੱਲ ਹੈ ਮੁੱਖ ਮੰਤਰੀ ਪੰਜਾਬ ਦੇ ਤੇ ਹੈ ਨਹੀਂ ਸਰਕਾਰ ਤੋਂ ਬਾਹਰ ਚੱਲੀ ਜਾਂਦੀ ਹੈ ਅਸਲੀ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ ਇਹਨੂੰ ਤਾਂ ਪੁੱਛਦਾ ਹੀ ਨਹੀਂ ਮੈਂ ਹੈਰਾਨ ਹਾਂ ਬੰਦੇ ਦੀ ਇੰਨੀ ਵੀ ਇਹਨੇ ਆਪਣੇ ਆਪ ਨੂੰ ਕਿਸ ਤਰੀਕੇ ਬਣਾਈ ਕਿ ਲੋਕੀ ਇਹਨੂੰ ਮੁੱਖ ਮੰਤਰੀ ਕਹਿ ਸਕਦੇ ਇੱਕ ਸਰ ਅਮਿਤ ਸ਼ਾਹ ਨੇ ਜਿਵੇਂ ਹੜਾ ਆਇਆ ਇਹਨਾਂ ਕੋਲ ਰਿਪੋਰਟ ਮੰਗੀ ਸੀ ਇਹ ਰਿਪੋਰਟ ਮੰਗੀ ਨਾਲ ਹੁਣ ਤੱਕ ਰਿਪੋਰਟ ਹੀ ਤਿਆਰ ਨਹੀਂ ਹੋਈ ਕੀ ਕਹਿਣਾ ਚਾਹੁੰਦੇ ਹੋ ਠੀਕ ਹੈ ਇਹ ਤਾਂ ਦੀ ਕਮੀ ਨਲੈਕੀ ਹੈ ਤੁਸੀਂ ਪੈਸੇ ਮੰਗੋ ਉਹਨਾਂ ਨੇ ਆਪ ਕਿਹਾ ਕਿ ਸਾਨੂੰ ਤਾਂ ਕੁਝ ਮੰਗਿਆ ਹੀ ਨਹੀਂ ਕੀ ਕੱਲੇ ਨੰਬਰ ਕਹਿੰਦੇ ਲੋਕ ਨਹੀਂ ਪੂਰੀ ਰਿਪੋਰਟ ਹੁੰਦੀ ਹੈ ਜਦੋਂ ਵੀ ਕੋਈ ਹੜਾਉਂਦੇ ਆ ਨੁਕਸਾਨ ਹੁੰਦਾ ਹੈ ਸਟੇਟ ਦਾ ਫੰਡ ਵੀ ਹਰ ਡੇ ਟੱਕ ਭੇਜੀ ਹੁੰਦੀ ਹੈ ਸਰਕਾਰ ਨੂੰ ਉਹਦੇ ਬੇਸਿਸ ਤੇ ਫਿਰ ਪੈਸਾ ਆਉਂਦਾ ਹੈ ਇਹਨੇ ਅਜ ਤੱਕ ਨਹੀਂ ਰਿਪੋਰਟ ਦਿੱਤੀ ਹੁਣ ਵੀ ਜਿਹੜੀ ਭੇਜੀ ਹੈ 13000 ਕੋੜ ਦੀ ਐਵੇਂ ਬਣਾ ਕੇ